ਇਹਨੇ ਕੀ ਸੇਵਾ ਕੀਤੀ ਆ ਕੇ? 2 ਮਿੰਟ ਭਾਂਡੇ ਸਾਫ਼ ਕਰ ਜੂਗਾ ਜਾਂ ਭਾਂਡਿਆਂ ਦੀ ਸੇਵਾ ਕਰ ਜੂਗਾ, ਮੈਂ ਉਹ ਦੂਜੇ ਬਾਹੂ ਕਰ ਜੂਗਾ ਕੰਮ, ਤੇ ਉਹ ਹੁਣ ਵੱਡਾ ਆਦਮੀ ਹੋ ਗਿਆ। ਉਹਨਾਂ ਦਾ ਕੀ ਹੱਕ ਬਣਦਾ ਇਹਨੂੰ ਧੱਕੇ ਮਾਰਨ ਦਾ? ਜਦੋਂ ਦਾ ਆਇਆ ਪਿਆ ਉਦੋਂ ਦੇ ਦੇਖਦੇ ਪਏ ਆ। ਸੰਗਤ ਵਾਂਗਾ ਮੈਂ ਕਿ ਇੰਨੇ ਤੁਸੀਂ ਹੋ ਗਏ ਯਾਰ, ਗੁਰੂ ਨਾਨਕ ਤੋਂ ਵੱਡਾ ਹੋ ਗਏ। ਕੋਈ ਨਹੀਂ ਮਨਾ ਕਰਦਾ। ਤੁਸੀਂ ਕਿਉਂ ਫਾਲਤੂ ਉੱਥੇ ਇਹ ਕਰਦੇ ਪਏ ਹੋ? ਜਿਹੜੇ ਹੁਣ ਬਰਛੇ ਲੈ ਕੇ ਜਿਹੜੇ ਖੜੇ ਹੁੰਦੇ ਨੇ, ਮਿੰਟ ਮਿੰਟ ਤੇ ਰੋਕ ਟੋਕੀ ਕਰਦੇ ਨੇ, ਹੁਣ ਉਹ ਕਿੱਥੇ ਗਏ ਸੀ?
ਵੈਰੀ ਗੁੱਡ, ਬੋਲੋ।
ਨਹੀਂ, ਉਹ ਕਿੱਥੇ ਸੀਗੇ? ਮੈਨੂੰ ਸਮਝ ਨਹੀਂ ਆਉਂਦਾ। ਇਹਨਾਂ ਨੇ ਕਿਹੋ ਜਿਹਾ ਕੀ ਇਹ ਖਵਾ ਦਿੱਤਾ ਇਹਨਾਂ ਨੂੰ ਕਿ ਤੁਸੀਂ ਇਹਨਾਂ ਮਾੜੇ ਬੋਲ ਨਹੀਂ ਸਕਦੇ ਵੀ ਸੰਗਤ ਜੀ ਆਪਦਾ ਨੋਰਮਲ ਆਪਦਾ ਆਵਾਜਾਈ ਕਰੋ, ਜਿਵੇਂ ਮੱਥਾ ਟੇਕਣ ਆਏ ਉਵੇਂ ਰਹੋ।
ਤੁਹਾਨੂੰ VIP treatment ਨਹੀਂ ਚੰਗਾ ਲੱਗਾ ਨਾ?
ਉਹ ਨੋਰਮਲ ਬੰਦਾ ਆ। ਕਿਉਂ VIP treatment ਦੇ ਰਹੇ ਹੋ ਬਈ ਉਹ ਬੰਦੇ ਨੂੰ?
Very good.
ਉਹ ਬੰਦੇ ਕਰਕੇ ਇੰਨਾ ਕੁਝ ਹੋਇਆ ਪੰਜਾਬੀਆਂ ਨਾਲ, ਤੁਸੀਂ ਕਿਉਂ ਨਹੀਂ ਉਹ ਚੀਜ਼ ਕਿਉਂ ਨਹੀਂ ਯਾਦ ਕਰ ਰਹੇ?
ਆਪਣੇ ਬਾਰੇ ਪਲੀਜ਼ ਦੱਸ ਦਿਓ ਥੋੜ੍ਹਾ ਜਿਹਾ, ਪਲੀਜ਼।
ਮੈਂ ਦੱਸਣਾ ਹੀ ਨਹੀਂ ਚਾਹੁੰਦੀ।
ਨਹੀਂ, ਦੱਸ ਦਿਓ ਪਲੀਜ਼। ਨਹੀਂ ਨਹੀਂ ਬੇਟਾ, ਵੇਖੋ, ਇਦਾਂ ਨਹੀਂ ਹੈ, ਥੋੜਾ ਜਿਹਾ ਪਲੀਜ਼।
ਤੁਸੀਂ ਆਪ ਪੜ੍ਹੇ ਲਿਖੇ ਹੋ, ਤੁਹਾਨੂੰ ਖੁਦ ਨੂੰ ਆਪ ਨੂੰ ਸਮਝ ਹੋਣੀ ਚਾਹੀਦੀ ਹੈ ਕਿ ਬੰਦਾ ਕਿਵੇਂ ਕਰ ਰਿਹਾ ਆ।
ਥੋੜ੍ਹਾ ਜਿਹਾ। ਬਿਲਕੁਲ।
ਮੈਂ ਇੰਨੀ ਪੜ੍ਹੀ ਲਿਖੀ ਹੈ ਨਹੀਂ, ਪਰ ਮੈਨੂੰ ਇੰਨਾ ਪਤਾ ਆ ਵੀ ਕਿਹਨੂੰ ਚੱਜ ਦਾ ਟ੍ਰੀਟਮੈਂਟ ਦੋ ਤੇ ਕਿਹਨੂੰ ਨਹੀਂ।
Very
ਕੋਈ ਆਵੇ ਮਹਾਪੁਰਸ਼, ਕੋਈ ਪਿੰਦਰਪਾਲ ਜੀ ਵਰਗਾ ਆਵੇ, ਮੈਂ ਕਹਿੰਨੀ ਆ ਵੀ ਉਹਨੂੰ VIP treatment ਦੋ, ਕਿਉਂਕਿ ਉਹ ਹੈਗੇ ਆਪਣੇ ਸਾਧ ਸੰਗਤ, ਠੀਕ ਹੈ? ਉਹਨਾਂ ਨੇ ਆਪਣੇ ਲਈ ਸੇਵਾ ਕੀਤੀ ਹੈ, ਗੁਰੂ ਘਰ ਦੀ ਸੇਵਾ ਕੀਤੀ ਹੈ। ਉਹ ਕਿਵੇਂ ਉਹਨੂੰ ਅਲਾਉਡ ਕਰ ਰਹੇ ਹੋ? ਇੰਨੇ ਕੈਮਰਾਮੈਨ ਨੂੰ, ਇੰਨੇ ਮੀਡੀਆ ਨੂੰ ਕਿੱਦਾਂ ਅਲਾਉਡ ਕਰ ਰਹੇ ਹੋ? ਜਦੋਂ ਲਾਈਵ ਚੱਲ ਰਿਹਾ ਸਾਰਾ ਕੁਝ, 24 ਘੰਟੇ ਲਾਈਵ ਚੱਲਦਾ, ਤੁਸੀਂ ਕਿਵੇਂ ਅਲਾਉਡ ਕਰ ਰਹੇ ਹੋ ਇੰਨੀ ਮੀਡੀਆ ਨੂੰ?
ਤੁਸੀਂ ਮਨ ਬਣਾ ਕੇ ਆਏ ਪਹਿਲਾਂ ਕਿ ਜਾਂ ਅਚਾਨਕ?
ਮੈਂ ਕੋਈ ਮਨ ਨਹੀਂ ਬਣਾਇਆ। ਮੈਂ ਵੈਸੇ ਦਰਸ਼ਨ ਕਰਨ ਆਈ ਸੀ, ਬਾਈ ਚਾਂਸ ਆਏ ਨੇ ਉਹ, ਮੈਂ ਸਿਰਫ ਦੇਖਿਆ। ਸੰਗਤ ਏਦਾਂ ਭੱਜੀ ਆ ਮਗਰ ਜਿੱਦਾਂ ਪਤਾ ਨਹੀਂ ਕੀ ਆ ਗਿਆ ਹੁਣ। ਤੁਸੀਂ, ਮੈਂ ਮਨਾ ਨਹੀਂ ਕਰਦੀ ਫੋਟੋ ਖਿਚਾਉਣ ਤੋਂ, ਮੈਂ ਮਨਾ ਨਹੀਂ ਕਰਦੀ ਰਿਸਪੈਕਟ ਕਰਨ ਤੋਂ, ਰਿਸਪੈਕਟ ਕਰੋ, ਫੋਟੋ ਖਿਚਾਓ, ਪਰ ਬਾਹਰ ਇੰਨੀ ਜਗ੍ਹਾ ਆ ਜਿੱਥੇ ਮਰਜ਼ੀ ਖਿਚਾਓ। ਤੁਸੀਂ ਗੁਰੂ ਘਰ ਦੇ ਵਿੱਚ ਕਿਉਂ ਇਹ ਤਮਾਸ਼ਾ ਕਰ ਰਹੇ, ਸ਼ੋਸ਼ੇਬਾਜ਼ੀ ਕਰ ਰਹੇ ਬਈ?
ਬੇਟਾ, ਆਪਣਾ ਥੋੜਾ ਨਾਮ ਦੱਸ ਦਿਓ ਪਲੀਜ਼, ਕੋਈ ਪ੍ਰੋਬਲਮ ਨਹੀਂ, ਦੱਸੋ ਤੁਸੀਂ, ਖੁੱਲ ਕੇ ਕਰੋ ਗੱਲ। ਦੱਸ ਦਿਓ, ਆਪਣਾ ਨਾਮ ਦੱਸ ਦਿਓ, ਕੋਈ ਗੱਲ ਨਹੀਂ।
ਦੇਖੋ, ਮੈਂ ਵੀ ਸਰਦਾਰਾਂ ਦੀ ਧੀ ਆ।
Very good.
ਠੀਕ ਆ, ਤੇ ਮੈਨੂੰ ਇਹ ਚੀਜ਼ ਚੰਗੀ ਨਹੀਂ ਲੱਗੀ।
Very good.
ਇਸ ਕਰਕੇ ਬੋਲੀ ਆ। ਨਾ ਮੈਨੂੰ ਕੋਈ ਚਾਹੀਦੀ TRP, ਨਾ ਮੈਨੂੰ ਕੁਛ। ਮੈਂ ਪਹਿਲੀ ਵਾਰੀ ਫੇਸ ਕੀਤਾ ਉਹ ਬੰਦੇ ਨੂੰ, ਪਰ ਮੈਨੂੰ ਇਹ ਚੀਜ਼ ਚੰਗੀ ਨਹੀਂ ਲੱਗੀ। ਦਰਬਾਰ ਸਾਹਿਬ ਬਹੁਤ ਮਸ਼ਹੂਰ ਆ, ਪਰ ਜਿਹੜੇ ਹਿਸਾਬ ਨਾਲ ਇਹਨਾਂ ਨੇ ਹਾਲਾਤ ਖਰਾਬ ਕੀਤੇ ਪਏ ਨੇ, ਬਹੁਤ ਗਲਤ ਗੱਲ ਹੈ ਇਹਨਾਂ ਦੀ।
Very good.
ਕੋਈ ਨਹੀਂ ਬੋਲਦਾ, ਕੋਈ ਵੀ ਨਹੀਂ ਬੋਲਦਾ।
ਤੁਸੀਂ ਅੱਗੇ ਅੱਗੇ ਜਾ ਕੇ ਬੋਲਿਆ ਰਾਹੁਲ ਜੀ ਦੇ?
ਬੋਲਿਆ ਮੈਂ। ਅਗਰ ਉਹ ਕੁੜੀ ਮੇਰੇ ਨਾਲ ਜ਼ਬਰਦਸਤੀ ਨਾ ਕਰਦੀ, ਫਿਰ ਮੈਂ ਉਹਦੇ ਮੂੰਹ ਤੇ ਬੋਲਦੀ। ਕਿਉਂ ਡਰਾਂ ਬਈ? ਕਿਉਂ ਮੈਨੂੰ ਖਾਣ ਵਾਸਤੇ ਦਿੰਦਾ ਹੈ ਜਾਂ ਮੈਨੂੰ ਕਮਾਉਣ ਵਾਸਤੇ ਦਿੰਦਾ ਹੈ? ਖੁਦ ਦਾ ਕਮਾਨੀ ਆ, ਖੁਦ ਦਾ ਖਾਨੀ ਆ ਬਈ। ਮੈਨੂੰ ਰਹਿਣ ਲਈ ਨਹੀਂ ਦੇ ਰਿਹਾ, ਕੁਝ ਕਰਨ ਲਈ ਨਹੀਂ ਦੇਣਾ, ਮੈਂ ਕਿਉਂ ਡਰਾਂ ਉਹ ਤੋਂ?
ਥੋੜਾ ਜਿਹਾ ਪਲੀਜ਼ ਆਪਣਾ ਨਾਮ ਦੱਸ ਦਿਓ ਬੇਟਾ।
ਮੇਰਾ ਨਾਮ ਹੈਗਾ ਦਿਲਜੀਤ ਕੌਰ।